ਲਓ ਜੀ, ਅੱਜ ਆਪਾਂ ਪਹੁੰਚੇ ਸੀ ਪਿੰਡ ਜੀਵਨ ਸਿੰਘ ਵਾਲਾ ਵਿਖੇ ਤੇ ਤੁਹਾਨੂੰ ਦਿਖਾਉਂਦੇ ਹਾਂ ਲਗਭਗ ਸੌ ਸਾਲ ਪੁਰਾਣੀ ਇਹ ਹਵੇਲੀ। ਇਹ ਹਵੇਲੀ ਦਾ ਬਾਹਰਲਾ ਦ੍ਰਿਸ਼ ਹੈ ਤੇ ਤੁਹਾਨੂੰ ਅੰਦਰ ਲੈ ਕੇ ਚੱਲਾਂਗੇ, ਸਾਰੀ ਹਵੇਲੀ ਦਿਖਾਵਾਂਗੇ। ਇਹ ਹੈ ਬਾਹਰਲਾ ਗੇਟ ਜਿੱਥੋਂ ਐਂਟਰੀ ਹੁੰਦੀ ਸੀ ਇਸ ਹਵੇਲੀ 'ਚ। ਆਲੇ ਤੁਸੀਂ ਦੇਖ ਰਹੇ ਹੋ ਪੁਰਾਣੇ। ਇਹ ਹੈ ਗੇਟ, ਦੋਨੇ ਪਾਸੇ ਹੀ ਆਲੇ ਬਣੇ ਹੋਏ ਨੇ ਤੇ ਆਪਾਂ ਚੱਲਦੇ ਹਾਂ ਅੰਦਰ। ਇਹ ਹੈ ਜੀ ਨਾਲ ਵਾਲਾ ਨੌਰਾ ਜੋ ਕਿ ਖਾਲੀ ਪਿਆ, ਆਪਾਂ ਉੱਥੋਂ ਐਂਟਰ ਹੋਵਾਂਗੇ ਇਸ ਹਵੇਲੀ 'ਚ। ਤੇ ਆਪਾਂ ਨੂੰ ਇਸ ਨੌਰੇ ਦੀਆਂ ਚਾਬੀਆਂ ਮਿਲ ਗਈਆਂ ਸੀ ਨਾਲ ਹੀ ਕੋਠੀ ਦੀਆਂ। ਬਾਈ ਹੈਪੀ ਕੋਲੋਂ ਇਹ ਚਾਬੀਆਂ ਮਿਲੀਆਂ ਸੀ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ। ਬਹੁਤ ਹੀ ਸੋਹਣੀ ਹਵੇਲੀ ਬਣੀ ਹੋਈ ਹੈ ਇਹ। ਆਪਾਂ ਉਸ ਗੇਟ ਤੋਂ ਐਂਟਰ ਕਰਾਂਗੇ। ਲਓ ਜੀ, ਆਪਾਂ ਅੰਦਰ ਆ ਚੁੱਕੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਅੰਦਰਲਾ ਦ੍ਰਿਸ਼ ਇਸ ਹਵੇਲੀ ਦਾ। ਚਾਰੇ ਪਾਸੇ ਕੈਮਰਾ ਘੁਮਾ ਕੇ ਦਿਖਾਉਂਦੇ ਹਾਂ ਤੁਹਾਨੂੰ। ਇਹ ਹੈ ਜੀ ਜੀਵਨ ਸਿੰਘ ਵਾਲਾ ਵਿਖੇ ਪੁਰਾਣੀ ਹਵੇਲੀ। ਕਈ ਫਿਲਮਾਂ ਦੀ ਸ਼ੂਟਿੰਗ ਹੋ ਚੁੱਕੀ ਹੈ ਇੱਥੇ। ਬਹੁਤ ਹੀ ਖੂਬਸੂਰਤ ਬਣੀ ਹੋਈ ਹੈ। ਬਹੁਤ ਸਾਰੇ ਕਮਰੇ ਬਣੇ ਹੋਏ ਆ ਇਸ 'ਚ ਅਲੱਗ-ਅਲੱਗ। ਤੇ ਉੱਪਰ ਵੀ ਤੁਹਾਨੂੰ ਲੈ ਕੇ ਚੱਲਾਂਗੇ। ਪੌੜੀਆਂ ਬਣੀਆਂ ਹੋਈਆਂ ਅੰਦਰ ਤੇ ਅੰਦਰਲੇ ਕਮਰਿਆਂ ਦੇ ਦ੍ਰਿਸ਼ ਦਿਖਾਉਂਦੇ ਹਾਂ ਤੁਹਾਨੂੰ। ਇਹ ਆਪਾਂ ਅੰਦਰ ਆ ਚੁੱਕੇ ਹਾਂ, ਪੁਰਾਣੇ ਕਮਰੇ, ਪੁਰਾਣੀਆਂ ਸੁੱਚਾਂ ਜਿਹੜੀਆਂ ਪਹਿਲਾਂ ਹੁੰਦੀਆਂ ਸੀ ਕਾਲੇ ਰੰਗ ਦੀਆਂ। ਆਓ ਹੁਣ ਬਾਹਰ ਚੱਲਦੇ ਹਾਂ ਆਪਾਂ ਤੇ ਹੁਣ ਆਪਾਂ ਇਸ ਗੇਟ ਰਾਹੀਂ ਉੱਪਰ ਚੱਲਾਂਗੇ ਤੇ ਉੱਪਰੋਂ ਦਿਖਾਉਂਦੇ ਹਾਂ ਤੁਹਾਨੂੰ ਕਿਵੇਂ ਲੱਗਦੀ ਹੈ ਇਹ ਹਵੇਲੀ। ਇਹ ਹੈ ਜੀ ਪੌੜੀਆਂ ਇੱਧਰ ਤੇ ਬਹੁਤ ਸਾਰੇ ਕਮਰੇ ਬਣੇ ਹੋਏ ਨੇ ਤੇ ਇੱਧਰ ਲਾਈਟ ਵਗੈਰਾ ਰੋਸ਼ਨੀ ਦਾ ਥੋੜ੍ਹਾ ਜਿਹਾ ਪ੍ਰਬੰਧ ਹੈ ਨਹੀਂ ਗਾ ਤੇ ਹਨੇਰਾ ਸੀਗਾ। ਤੇ ਇੱਥੋਂ ਬਾਹਰਲਾ ਦ੍ਰਿਸ਼ ਸਾਰਾ ਦਿਖਦਾ ਹੈਗਾ। ਹਲੇ ਵੀ ਇਹ ਹਵੇਲੀਆਂ ਬਹੁਤ ਸਾਰੇ ਪਿੰਡਾਂ 'ਚ ਬਣੀਆਂ ਹੋਈਆਂ ਨੇ, ਪੁਰਾਣੀਆਂ ਹਵੇਲੀਆਂ। ਆਪਣੀ ਕੋਸ਼ਿਸ਼ ਹੈ ਕਿ ਉਹ ਹਵੇਲੀਆਂ ਨੂੰ ਤੁਹਾਡੇ ਰੂਬਰੂ ਕੀਤਾ ਜਾਵੇ। ਲਓ ਜੀ, ਆਪਾਂ ਫਿਰ ਵਿਹੜੇ 'ਚ ਆ ਚੁੱਕੇ ਹਾਂ ਤੇ ਹੁਣ ਆਪਾਂ ਉੱਪਰ ਚੱਲਾਂਗੇ। ਬਹੁਤ ਹੀ ਅੰਧੇਰਾ। ਲਓ ਜੀ, ਆਪਾਂ ਆ ਚੁੱਕੇ ਹਾਂ ਉੱਪਰ। ਦੇਖੋ, ਉੱਪਰ ਵੀ ਓਨਾ ਹੀ ਪੋਰਸ਼ਨ ਬਣਿਆ ਹੋਇਆ ਪੁਰਾਣਾ।
ਉਵੇਂ ਹੀ ਸਾਰਾ ਕੁਛ ਕੌਲੇ ਵਗੈਰਾ ਪੁਰਾਣੇ, ਨਾਲ ਹੀ ਕਮਰੇ ਬਣੇ ਹੋਏ ਨੇ ਤੇ ਉਹ ਪੌੜੀਆਂ ਉੱਪਰ ਜਾਂਦੀਆਂ। ਆਪਾਂ ਬਿਲਕੁਲ ਛੱਤ ਤੇ ਚੱਲਾਂਗੇ ਇਸ ਤੋਂ ਬਾਅਦ। ਇੱਥੇ ਖੜ੍ਹ ਕੇ ਆਪਾਂ ਬਾਹਰਲਾ ਦ੍ਰਿਸ਼ ਦੇਖ ਸਕਦੇ ਹਾਂ ਪਿੰਡ ਦਾ, ਪੂਰਾ ਪਿੰਡ ਦਿਸਦਾ ਇੱਥੋਂ ਤੇ ਬਹੁਤ ਹੀ ਖੂਬਸੂਰਤ ਬਣੀ ਹੋਈ ਹੈ ਇਹ ਹਵੇਲੀ। ਲਓ ਜੀ, ਹੁਣ ਆਪਾਂ ਚੱਲਾਂਗੇ ਉੱਪਰ। ਇਹ ਹੈ ਛੱਤ ਪੁਰਾਣੀ ਬਾਲਿਆਂ ਵਾਲੀ, ਗਾਡਰ ਬਾਲੇ ਪਹਿਲਾਂ ਹੀ ਹੁੰਦੀਆਂ ਸੀਗੀਆਂ ਛੱਤਾਂ। ਲਓ ਜੀ, ਇਹ ਪਿਆ ਪੁਰਾਣਾ ਮੰਜਾ ਤੇ ਬਹੁਤ ਹੀ ਖੂਬਸੂਰਤ ਜੋੜੀਆਂ ਬਣੀਆਂ ਹੋਈਆਂ ਨੇ ਇੱਥੇ ਦਰਵਾਜ਼ਿਆਂ ਦੀਆਂ। ਲੱਕੜ ਤੇ ਬਹੁਤ ਹੀ ਸੋਹਣੇ ਡਿਜ਼ਾਈਨ ਬਣੇ ਹੋਏ ਨੇ। ਦੌਣਾਂ ਵਾਲਾ ਮੰਜਾ। ਲਓ ਜੀ, ਆਪਾਂ ਹੁਣ ਚੱਲਦੇ ਹਾਂ ਉੱਪਰ। ਉੱਪਰੋਂ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਲੱਗਦੀ ਹੈ ਹਵੇਲੀ। ਲਓ ਜੀ, ਆਪਾਂ ਬਿਲਕੁਲ ਛੱਤ ਤੇ ਆ ਚੁੱਕੇ ਹਾਂ ਹੁਣ। ਦੇਖੋ, ਇਹਦੀ ਬਹੁਤ ਹੀ ਸੋਹਣੀ, ਇਸ ਤਰ੍ਹਾਂ ਲੱਗਦਾ ਜਿਵੇਂ ਕਿਸੇ ਕਿਲ੍ਹੇ 'ਚ ਆ ਗਏ ਹੋਈਏ। ਕਿਲ੍ਹਾਨੁਮਾ ਹਵੇਲੀ ਹੈ ਇਹ। ਇੱਥੋਂ ਸਾਰਾ ਪਿੰਡ ਦਿਸੇਗਾ ਤੁਹਾਨੂੰ। ਇਹ ਪਿੰਡ ਹੈ ਜੀਵਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਉੱਥੇ ਇਹ ਹਵੇਲੀ ਬਣੀ ਹੋਈ ਹੈ। ਸਰਦਾਰ ਜਗਜੀਤ ਹੋਰਾਂ ਦੀ ਇਹ ਹਵੇਲੀ ਹੈ। ਤੇ ਬਾਈ ਹੈਪੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਾਂ ਨੂੰ ਇਸ ਹਵੇਲੀ ਦੇ ਦਰਸ਼ਨ ਕਰਾਏ, ਕਿਉਂਕਿ ਚਾਬੀਆਂ ਉਹਨਾਂ ਕੋਲੇ ਸੀ, ਉਹਨਾਂ ਤੋਂ ਚਾਬੀਆਂ ਲੈ ਕੇ ਆਪਾਂ ਇਸ ਹਵੇਲੀ 'ਚ ਦਾਖਲ ਹੋਏ ਸੀ। ਲਓ ਜੀ, ਹਵੇਲੀ ਨੂੰ ਦੇਖ ਕੇ ਪੁਰਾਣੀਆਂ ਫਿਲਮਾਂ ਦੀ ਯਾਦ ਆ ਜਾਂਦੀ ਹੈ। ਇੱਕ ਮਹਿਮੂਦ ਦੀ ਫਿਲਮ ਹੁੰਦੀ ਸੀ ਪੁਰਾਣੀ, ਜਿਸ 'ਚੋਂ ਪੌੜੀਆਂ 'ਚ ਮੋਮਬੱਤੀ ਲੈ ਕੇ ਆਉਂਦੀ ਹੈ ਤੇ ਉੱਧਰੋਂ ਗੀਤ ਚੱਲਦਾ ਗੁੰਮਨਾਮ ਹੈ ਕੋਈ। ਇੱਧਰ ਵੀ ਪੌੜੀਆਂ ਬਣੀਆਂ ਦੂਸਰੀ ਸਾਈਡ ਨੇ, ਇਹ ਇੱਥੋਂ ਬੰਦ ਕੀਤਾ ਹੋਇਆ ਰਸਤਾ ਤੇ ਆਪਾਂ ਇੱਥੋਂ ਤੁਹਾਨੂੰ ਵੈਸੇ ਵਿਖਾ ਦਿੰਦੇ ਹਾਂ। ਤੇ ਹੁਣ ਆਪਾਂ ਥੱਲੇ ਚੱਲਦੇ ਹਾਂ। ਲਓ ਜੀ, ਆਪਾਂ ਫਿਰ ਵਿਹੜੇ 'ਚ ਆ ਚੁੱਕੇ ਹਾਂ ਹਵੇਲੀ ਦੇ। ਚਾਰੇ ਪਾਸੇ ਇਸਦੇ ਕਮਰੇ ਬਣੇ ਹੋਏ ਨੇ, ਵਿਚਾਲੇ ਵਿਹੜਾ ਤੇ ਆਹ ਕਮਰਾ ਦਿਖਾਉਂਦੇ ਹਾਂ ਤੁਹਾਨੂੰ। ਪੁਰਾਣੀਆਂ ਚੀਜ਼ਾਂ ਪਈਆਂ ਉਵੇਂ।
ਲਓ ਜੀ, ਸਾਹਮਣੇ ਛੱਤ 'ਤੇ ਬੈਠੀਆਂ ਚਮਗਿੱਦੜਾਂ, ਜਿਹਨੂੰ ਆਪਾਂ ਚਾਮ ਚਣਕਾ ਕਹਿ ਦਿੰਦੇ ਹਾਂ। ਪੂਰਾ ਝੁੰਡ ਉੱਤੇ ਬੈਠਾ। ਇਹ ਆ ਪੁਰਾਣੇ ਗੇਟ। ਆਹ ਪਤਾ ਨਹੀਂ ਕੀ ਚੀਜ਼ ਹੈਗੀ। ਦੇਖੋ ਉੱਡ ਗਈਆਂ ਉਹ, ਉਹਨਾਂ ਨੂੰ ਪਤਾ ਲੱਗ ਗਿਆ ਵੀ ਕੋਈ ਅੰਦਰ ਆ ਗਿਆ। ਬਾਹਰ ਹੀ ਚੱਲਦੇ ਹਾਂ। ਇਹ ਹਵੇਲੀਆਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ ਜੋ ਪਿੰਡਾਂ 'ਚ ਨੇ ਪੁਰਾਣੀਆਂ, ਬਸ ਇਹਨਾਂ ਨੂੰ ਸੰਭਾਲਣ ਦੀ ਲੋੜ ਹੈ। ਅੱਜ ਵੀ ਇਹਨਾਂ ਦੀ ਸਰਦਾਰੀ ਪੂਰੀ ਕਾਇਮ ਹੈ। ਬਾਲੇ ਵਾਲੀਆਂ ਛੱਤਾਂ। ਲਓ ਜੀ, ਤੁਹਾਨੂੰ ਪੁਰਾਣਾ ਫੋਨ ਦਿਖਾਉਂਦੇ ਹਾਂ, ਜਿਹੜੇ ਪਹਿਲਾਂ ਲੈਂਡਲਾਈਨ ਚੱਲਦੇ ਸੀ ਫੋਨ। ਅੱਜ ਕੱਲ੍ਹ ਤਾਂ ਮੋਬਾਈਲਾਂ ਦਾ ਜ਼ਮਾਨਾ ਆ ਗਿਆ। ਇਹ ਪਿਆ ਉਹ ਲੈਂਡਲਾਈਨ, ਕਦੇ ਇਸ 'ਚ ਆਵਾਜ਼ ਆਉਂਦੀ ਹੋਏਗੀ। ਅਤੇ ਇਹ ਹੈ ਉਹ ਬਕਸਾ ਜਿਹਾ ਹੁੰਦਾ ਜਿਹ 'ਚ ਦਿਨ ਅਤੇ ਡੇਟ ਲਿਖੇ ਹੁੰਦੇ ਸੀਗੇ। ਪੁਰਾਣਾ ਸੰਦੂਕ, ਕੋਈ ਸੰਦੂਕ ਨੁਮਾ ਚੀਜ਼ ਸੀ। ਪੁਰਾਣੇ ਦਰਵਾਜ਼ੇ ਗੋਲ ਮੇਖਾਂ ਵਾਲੇ। ਠੀਕ ਆ ਜੀ, ਮਿਲਦੇ ਹਾਂ ਅਗਲੀ ਵੀਡੀਓ 'ਤੇ। ਕੋਈ ਪੁਰਾਣੀ ਚੀਜ਼ ਫਿਰ ਆਪਾਂ ਲੱਭਾਂਗੇ, ਪੁਰਾਣੀ ਹਵੇਲੀ, ਜਾਂ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਦੱਸਿਓ ਅਤੇ ਆਪਾਂ ਉੱਥੇ ਜ਼ਰੂਰ ਪਹੁੰਚਾਂਗੇ। ਇਹ ਸੀ ਪਿੰਡ ਜੀਵਨ ਸਿੰਘ ਵਾਲਾ ਵਿਖੇ ਪੁਰਾਣੀ ਹਵੇਲੀ।